ਲੈ ਮਿੱਟੀ ਤਾਂ ਲੱਗ ਗਈ ਹੈਗੀ ਪੁੱਤ। ਮੈਂ ਨਾ ਐਂ ਕਹਿੰਦੀ ਸੀਗੀ, ਜੇ ਤੂੰ ਅੰਦਰੋਂ ਮੈਨੂੰ ਚੱਕ ਕੇ ਉਹ ਲਿਆ ਦਿੰਦਾ।
ਆ ਮਾੜਾ ਮੋਟਾ ਸਿਰ ਢੱਕ ਲਾ ਕੋ, ਘੁੰਡ ਕੱਢ ਲਾ ਕਰੋ।
ਓਹੋ ਬਾਈ, ਮੇਰੇ ਹੱਥ ਨਾ ਮਿੱਟੀ ਨਾਲ ਲਿਬੜੇ ਹੋਏ ਸੀ, ਤਾਂ ਭੁੱਲ ਗਈ ਸੀਗੀ ਮੈਂ ਪਹਿਲਾਂ।
ਤੇ ਘਰ ਦੇ ਨਾਲ ਇੱਜ਼ਤ ਕਰਨਗੇ ਔਰ ਬਾਹਰ ਦੇ ਕਿੱਥੋਂ ਕਰਨਗੇ? ਤੁਸੀਂ ਵੀ ਨਹੀਂ ਸਿਰ ਢੱਕਦੇ। ਉਹ ਤੂੰ ਇੱਥੇ ਖੜਾ ਕੀ ਕਰਦਾਂਗਾ? ਲੋਕਾਂ ਦੇ ਦੋਹਤੇ ਆ ਕੇ ਨਾਨਕੀ ਇੰਨਾ ਕੰਮ ਕਰਦੇ, ਛੇਕੜ ਨੂੰ ਬੇਰੀਆਂ ਚੋਂ ਤੋਤੇ ਡਾਲਾ ਜਾ ਡਾਕਿਆ। ਤੇ ਭਾਈ ਉਹ ਗਿਆ ਕਿ ਨਾ ਉਹ ਮੁੰਡਾ?
ਗਿਆ ਹੋਇਆ।
ਆਊਗਾ ਅੱਜ ਮੁੜ ਕੇ?
ਪਤਾ ਨਹੀਂ ਮੈਨੂੰ ਤਾਂ, ਤੁਸੀਂ ਫੋਨ ਕਰਕੇ ਪੁੱਛਿਆ ਨਹੀਂ।
ਮੈਨੂੰ ਨਹੀਂ ਭਾਈ ਆ ਠੀਕਰਾ ਲਾਉਣਾ ਆਉਂਦਾ। ਫਿਰ ਜੇ ਉਹਦਾ ਨੰਬਰ ਹੈਗਾ ਤਾਂ ਮੈਨੂੰ ਨੰਬਰ ਲਾ ਕੇ ਦੇ ਉਹਦਾ, ਮੈਂ ਕਰਦਾ ਗੱਲ।
ਲਾ ਕੇ ਦਿੰਨੀ ਆ।
ਨਾਲੇ ਬੜਾ ਮਾਰੇ, ਜਿੱਥੇ ਜਾਂਦੇ ਹੈਗੇ ਚੌਧਰੀ ਉੱਥੇ ਜਾ ਕੇ ਹੀ ਬਹਿ ਜਾਂਦੇ ਆ।
ਲੈ ਫੜ।
ਕਿਵੇਂ ਪੁੱਤ?
ਪੁੱਤ ਦੀ ਚੁੰਗਣੀ ਨਾਲ ਹੀ ਲੈ ਗਿਆ ਸੀ।
ਤੂੰ ਕੌਣ ਬੋਲਦਾ? ਮੈਂ ਭਾਈ ਆਵਾਜ਼ ਤੇ ਬੰਦੇ ਵਾਂਗੂ।
ਹਾਂ, ਬੁੜੀਆਂ ਵਾਂਗੂ ਤਾਂ ਤੁਸੀਂ ਬੋਲਦੇ ਹੋਗੇ।
ਉਹ ਕੀ ਹੋ ਗਿਆ ਯਾਰ?
ਹੁਣ ਜਾ ਕੇ ਬਹਿ ਗਿਆ, ਆਵੇਂਗਾ ਵੀ?
ਓਏ ਆ ਜੂ, ਰਿਸ਼ਤੇ ਜਾਣੀ ਪੈਣਾ, ਤੂੰ ਤਾਂ ਨਹੀਂ ਜਾਂਦਾ ਕਿਸੇ ਪਾਸੇ।
ਉਹ ਮੈਂ ਤਾਂ ਨਹੀਂ ਜਾਂਦਾ, ਫਿਰ ਆ ਜਾ ਹੁਣ।
ਆ ਜੂ, ਕੋਈ ਗੱਲ ਨਹੀਂ, ਆ ਜੂ।
ਨਾ ਉਹ ਆਊਗੀ ਕਿ ਬਸ ਇਕੱਲਾ ਹੀ ਆਵੇਂਗਾ?
ਵੇਖਣਾ, ਕੋਈ ਗੱਲ ਨਹੀਂ, ਨਹੀਂ ਕਰਨਾ ਤਾਂ ਆਊਂਗੇ।
ਫਿਰ ਹਾਂ, ਚੁੰਗਣੀ ਉੱਥੇ ਹੀ ਛੱਡਿਆ ਹੀ ਆਪਦੇ ਹੈ ਦੇ ਭਾ ਪੁੱਤ ਦੀ ਵੀ।
ਕੋਈ ਨਾ, ਕੋਈ ਨਾ, ਮੈਂ ਮੇਰਾ ਬੋਲਿਆ ਕਰ ਯਾਰ।
ਹੈ ਹੀ ਨਹੀਂਗਾ ਤੁਹਾਡੇ ਚ ਵੀ ਕਣ ਕੰਡਾ ਜਮਾ, ਤੁਸੀਂ ਵੀ ਨਾ ਪੁੱਤ ਤਾਂ ਤੁਸੀਂ ਬਣੇ ਫਿਰਦੇ ਹੋ ਜਨਾਨੀਆਂ ਦੇ।
ਉਹ ਚੰਗਾ, ਐਵੇਂ ਭਕਾਈ ਨਹੀਂ ਮਾਰ ਦਿੰਦੇ।
ਮਾਰਦੇ ਹੁੰਦੇ ਪਕਾਈ। ਆ ਜਾ, ਆ ਜਾ।
ਆਉਣਾ।
ਕਿਉਂ ਸਾਰਾ ਦਿਨ ਭੱਜੂ ਭੱਜੂ ਕਰਦਾ ਰਹਿਣਾ? ਕਦੇ ਤਾਂ ਪਿਆਰ ਨਾਲ ਬੋਲ ਪਿਆ ਕਰ। ਨਾਲੇ ਜੇ ਪਿਆਰ ਨਾਲ ਕਹਿ ਦਿੰਦਾ ਵੀ ਭਾਈ ਆਊਗੀ ਉਹ ਨੂੰਹ ਰਾਣੀ, ਤਾਂ ਵਧੀਆ ਸੋਹਣਾ ਵੀ ਲੱਗਦਾ। ਕਿਉਂ ਆਪਦੀ ਇੱਜ਼ਤ ਆਪ ਮਿੱਟੀ ਕਰਾਈ ਜਾਂਦਾ? ਮਾੜੀ ਮੋਟੀ ਸੰਗ ਸ਼ਰਮ ਕਰ ਲਿਆ ਕਰ। ਆਹ ਗੱਲਾਂ ਕਰਦੀ ਨਾ ਅਸੀਂ ਨੂੰਹਾਂ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ।
ਆ ਤੂੰ ਮਾੜਾ ਮੋਟਾ ਘੁੰਡ ਕੱਢ ਲਾ ਕਰ।
ਕੱਢ ਲਿਆ ਕਰ ਘੁੰਡ ਨਾਲੇ ਹੋਰ।
ਲੱਗਦਾ ਹੁੰਦਾ ਸਾਰਾ ਦਿਨ ਤੁਸੀਂ
ਪਤਾ ਨਹੀਂ ਇਹਨੂੰ ਕਦੋਂ ਅਕਲ ਆਊਗੀ।
ਲੋੜ ਹੀ ਨਹੀਂ ਮੇਰੇ ਕੋਲ ਹੈਗੀ।
ਜਮੀ ਸ਼ਰਮ ਪਤਾ ਨਹੀਂ ਕਿਹੜੀ ਵੇਚ ਵੱਟ ਕੇ ਖਾ ਗਏ ਹੈਗੇ। ਕਿੱਥੇ ਇਹੋ ਜਿਹਾ ਨਾ ਵਾਹ ਪੈ ਗਿਆ।
ਲੈ ਲੋ ਖੁਰਚਣੇ, ਲੈ ਲੋ। ਨੀ ਭੈਣੇ, ਕਿਵੇਂ ਉਦਾਸ ਜਿਹੀ ਹੋਈ ਬੈਠੀ ਆ?
ਭੈਣੇ ਕੀ ਦੱਸਾਂ ਤੈਨੂੰ, ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ। ਬਹਿ ਜਾ।
ਲੈ ਲੈ ਭੈਣੇ, ਕੋਈ ਤੱਕਲਾ ਖੁਰਚਣਾ ਲੈਣਾ ਤਾਂ ਪੀੜ੍ਹੀ ਤਾਂ ਦੇ ਦੇ ਬੈਠਣ ਨੂੰ।
ਪੀੜੀ ਤਾਂ ਨਾ ਹੈਗੀ, ਸਾਡੇ ਨਾਲ ਨਾਲ ਵਾਲੇ ਗੁਆਂਢੀਆਂ ਦੇ ਵਿਆਹ ਸੀਗਾ ਤੇ ਉਹ ਨਾ ਮੰਗ ਕੇ ਲੈ ਗਏ, ਮੰਜੇ ਵੀ ਲੈ ਗਏ ਮੰਗ ਕੇ ਕਈ।
ਅੱਛਾ।
ਚੱਲ ਤੂੰ ਐਂ ਬੈਠ ਜਾ, ਮੈਂ ਤਾਂ ਕਹਿੰਦੀ ਆ ਲੈ ਆਹ ਲੈ ਲੈ।
ਅੱਜ ਤਾਂ ਤੜਕੇ ਦੀ ਮੇਰੀ ਬੋਹਣੀ ਨਹੀਂ ਹੋਈ ਭੈਣੇ, ਬੋਹਣੀ ਕਰਾ ਦੇ ਮੈਨੂੰ।
ਨਾ ਗਈ ਕਿੱਧਰ ਸੀਗੀ ਤੂੰ? ਸਾਰੇ ਪਿੰਡ 'ਚ ਫੇਰੀ ਨਹੀਂ ਪਾਈ ਅੱਜ।
ਮੈਂ ਤਾਂ ਤੁਹਾਡੇ ਸਾਰੇ ਪਿੰਡ ਦੀ ਫਿਰਨੀ ਗਾਹ ਕੇ ਆਈ ਆ, ਕਿਸੇ ਨੇ ਪੰਜੀ ਨਹੀਂ ਦਿੱਤੀ ਹੈਗੀ, ਕਿਸੇ ਨੇ ਬੋਹਣੀ ਨਹੀਂ ਕਰਾਈ। ਅੱਜ ਮੇਰੀ ਬੋਹਣੀ ਕਰਾ ਦੇ ਭੈਣੇ, ਆ ਲੈ ਲੈ।
ਨੀ ਤੂੰ ਵੀ ਨਾ ਚੱਕ ਕੇ ਮੂੰਹ ਕਿਹੜੇ ਪਿੰਡ ਚ ਆ ਗਈ ਆਂ? ਤੈਨੂੰ ਕੀ ਪਤਾ ਗਾ, ਇਹ ਪਿੰਡ ਤਾਂ ਸਿਰੇ ਦੇ ਕੰਜੂਸਾਂ ਦਾ ਗਾ। ਮੈਂ ਤਾਂ ਆਪ ਆ ਘਰੇ ਆ ਕੇ ਨਾ ਵਿਆਹ ਕਰਾ ਕੇ ਪਛਤਾਈ ਜਾਂਦੀ ਆਂ। ਕੀ ਕੀ ਦੁੱਖ ਦੱਸਾਂ ਤੈਨੂੰ ਆਪਦੇ, ਤਾਂ ਹੀ ਤਾਂ ਉਦਾਸ ਹੋਈ ਬੈਠੀ ਸੀਗੀ।
ਕਿਉਂ ਭੈਣੇ, ਤੈਨੂੰ ਕੀ ਪਰੇਸ਼ਾਨੀ ਆ?
ਪਰੇਸ਼ਾਨੀਆਂ ਤਾਂ ਤੂੰ ਪੁੱਛ ਨਾ, ਬਾਹਲੀਆਂ ਪਰੇਸ਼ਾਨੀਆਂ ਨੇ, ਕਿਹੜੀ ਕਿਹੜੀ ਦੱਸਾਂ ਤੈਨੂੰ। ਨਾਲੇ ਜੇ ਤੈਨੂੰ ਦੱਸ ਦਿੱਤਾ, ਤੂੰ ਕਿਹੜਾ ਮੇਰਾ ਹੱਲ ਕਰ ਦੇਂਗੀ। ਚੱਲ ਤੂੰ ਦੱਸ ਆਪਦਾ ਦੁੱਖ ਸੁੱਖ। ਕੋਈ ਗੱਲ ਨਹੀਂ, ਬੋਣੀ ਤਾਂ ਮੈਂ ਕਰਾ ਲੂੰਗੀ। ਸਾਡੇ ਤਾਂ ਨਾ ਬੱਠਲ ਜਿਹਾ ਟੁੱਟਿਆ ਪਿਆ, ਉਹਦੇ ਥੱਲਾ ਲਾਉਣ ਵਾਲਾ, ਉਹ ਲਾ ਜੀ ਤੂੰ।
ਹਾਂ, ਅਸੀਂ ਇੱਥੇ ਨਵੇਂ ਨਵੇਂ ਆਏ ਆ ਤੁਹਾਡੇ ਪਿੰਡ 'ਚ, ਚੁੰਬੀਆਂ ਇੱਥੇ ਪਾਈਆਂ ਲਾਗੇ, ਤੁਹਾਡੇ ਟੋਬੇ ਦੇ ਲਾਗੇ ਪਾਈਆਂ।
ਕਰਦੇ ਸੀ ਕੋਈ ਤੁਸੀਂ?
ਉਹ ਤਾਂ ਕੁਛ ਨਹੀਂ, ਇਹ ਤਾਂ ਐਂ ਕਹਿੰਦੀ ਸੀ, ਕਹਿੰਦੀ ਮੈਂ ਤੁਹਾਡੇ ਬੱਠਲ ਤੇ ਬਾਲਟੀ ਦੇ ਥੱਲਾ ਲਾ ਜਾਂਦੀ ਆ, ਵੀ ਚੱਲ ਤੁਸੀਂ ਮੈਨੂੰ ਪੈਸੇ ਨਾ ਦਿਓ ਤੇ ਇੱਕ ਤੂੜੀ ਦੀ ਪੰਡ ਦੇ ਦਿਓ, ਸਾਡੇ ਪਸ਼ੂ ਭੁੱਖੇ ਖੜੇ ਹੈਗੇ।
ਪਤਾ 750 ਨੂੰ ਕੁਆਟਲ ਹੋਈ ਪਈ ਹੈ, 350 ਦੀ ਪੰਡ ਬਣ ਗਈ। ਇਹਨਾਂ ਦੀਆਂ ਪੰਡਾਂ ਦੇਖੀਆਂ ਨੇ, ਕੁਆਟਲ ਪਾ ਕੇ ਲੈ ਜਾਂਦੇ ਆ ਤੂੜੀ।
ਫੇਰ ਕੀ ਹੋ ਗਿਆ ਨਾਲੇ?
ਸਰਦਾਰਾ, ਮੈਂ ਕਿਹੜਾ ਫਰੀ ਚ ਮੰਗਦੀ ਆਂ, ਮੈਂ ਵੀ ਤਾਂ ਤੁਹਾਡਾ ਕੰਮ ਕਰੂੰਗੀ ਨਾ।
ਹਾਂ।
ਵਰਦੀ ਬਾਲਟੀ ਆ 100 ਰੁਪਏ, 600 ਦੀ ਤਾਂ ਬਾਲਟੀ, 350 ਤੂੰ ਤੂੜੀ ਦਾ ਦੇਈ ਜਾਂਦੀ ਆ ਉਹਨੂੰ।
ਤੇ ਫੇਰ ਕੀ ਹੋ ਗਿਆ? ਕਹਿੰਦੇ ਹੁੰਦੇ ਆ, ਪੁੰਨ ਲੱਗਦਾ ਹੁੰਦਾ ਇਹੋ ਜਿਹੇ ਬੰਦੇ ਦਾ।
ਪੁੰਨ ਲੱਗਦਾ ਹੁੰਦਾ। ਉਹਦੇ ਥੱਲੇ ਲੱਗਦੀ ਹੈ।
ਹਾਂ ਸਰਦਾਰ ਜੀ, ਤੇ ਬੱਠਲ ਵੀ ਪਿਆ ਹੈ, ਕਹਿੰਦੀ ਸੀ ਉਹਦੇ ਵੀ ਲਾ ਦਾਂਗੀ।
ਥੱਲੇ ਨੂੰ ਬੜੀ ਕੰਸ ਤੇ ਰੱਖਣੀ ਆ ਜੀ, ਵਧੀਆ ਜੀ ਬਸ।
ਓਹੋ, ਤੁਸੀਂ ਸਮਝਦੇ ਕਿਉਂ ਨਹੀਂ ਬਾਈ? ਪਾਣੀ ਪੂਣੀ ਲਿਆਉਣਾ ਹੁੰਦਾ ਪਤਾ ਉਦੋਂ ਕਿੰਨੇ ਔਖੇ ਹੁੰਦੇ ਆ ਜਦੋਂ ਢੋਲੀਆਂ ਨਾਲ ਚੱਕ ਕੇ ਲਿਆਉਣਾ ਪੈਂਦਾ ਹੈਗਾ। ਆ ਵੱਡੀਆਂ ਬਾਲਟੀਆਂ ਨੇ, ਵੱਡੀਆਂ ਬਾਲਟੀਆਂ ਚੱਕਣੀਆਂ ਬਥੇਰੀਆਂ ਔਖੀਆਂ। ਨਾਲੇ ਕੰਮ ਅਸੀਂ ਕਰਨਾ ਹੁੰਦਾ, ਤੁਸੀਂ ਨਹੀਂ ਕਰਨਾ ਹੁੰਦਾ ਗਾ। ਜਿਹੜਾ ਕਰਦਾ ਹੋਵੇ ਨਾ ਉਸੇ ਨੂੰ ਪਤਾ ਹੁੰਦਾ ਗਾ।
ਜੇ ਤੁਹਾਡੇ ਨਹੀਂ ਕੰਮ ਦੀ ਤਾਂ ਮੈਂ ਲੈ ਜਾਨੀ।
ਨਹੀਂ ਨਹੀਂ ਭੈਣੇ।
ਹਾਂ ਹਾਂ, ਫੜਾ ਦੋ ਚੱਕ ਕੇ, ਫੜਾ ਦੋ, ਫੜਾ ਦੋ, ਸਿਆਣੀ ਹੈ ਇਹ ਵੀ। ਤੇ ਮੈਂ ਨਾ ਆਉਂਦਾ ਨਾ ਆ ਤੇਰੀ ਬਾਲਟੀ ਕੀ ਤਾਂ ਫਿਰ ਇਹਨੇ ਦਾਣੇ, ਰੋਟੀ, ਆਟਾ, ਪਤਾ ਨੀ ਕੀ ਕੁਛ ਲੈ ਜਾਣੀ। 600 ਦੀ ਬਾਲਟੀ, 700 ਦਾ ਸਮਾਨ ਲੈ ਜਾਂਦੀਆਂ ਤੇਰੇ ਵਰਗੀਆਂ ਤੋਂ।
ਬਾਈ ਤੂੰ ਕਿਉਂ ਐਂ ਕਰਦਾ ਹੁੰਨਾ?
ਸਰਦਾਰਾ, ਅਸੀਂ ਨਹੀਂ ਕਿਸੇ ਨਾਲ ਅੱਜ ਤੱਕ ਠੱਗੀ ਮਾਰੀ।
ਹਾਂ, ਠੱਗੀ ਮਾਰੀ ਤੁਸੀਂ। ਆ ਚੱਕੀ ਫਿਰਦੀਆਂ ਨੇ ਇਹਦੇ ਵੱਟ ਨੇ ਇੱਕ ਵੰਡ ਤੂੜੀ ਦੀ ਲੈ ਜਾਂਦੀ ਤੇਰੇ।
ਇਹ ਤਾਂ 300 ਦਾ ਗਾ ਸਰਦਾਰਾ।
ਲੈ ਕਰ ਲੈ ਗੱਲ।
ਹੁਣ ਮੈਂ ਐਂ ਕਹਿੰਦੀ ਹਾਂ ਤੁਹਾਨੂੰ ਬਾਈ, ਆਪਾਂ ਥੱਲਾ ਲਵਾ ਹੀ ਲੈਂਦੇ ਆ, ਬਾਹਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਚੱਲ ਭਈ ਐਂ ਕਰ, ਤੂੰ ਐਂ ਦੱਸ ਵੀ ਇਹਦੇ ਥੱਲਾ ਲਾ ਦੇ, ਇੱਕ ਬੱਠਲ ਦੇ ਲਾ ਦੇ, ਠੀਕ ਹੈ?
ਠੀਕ ਹੈ ਸਰਦਾਰਾ।
ਤੇ ਰੁਪਈਏ 40 ਦੇ ਦੂੰਗਾ।
ਤੇ ਫਿਰ ਰਹਿਣ ਦੋ ਸਰਦਾਰ ਜੀ।
ਤੇ ਹੋਰ ਇਹਦਾ ਕੀ ਕਰੇਂਗੀ ਤੂੰ?
ਇਹਦੇ ਤੇ ਬਹੁਤ ਮਿਹਨਤ ਲੱਗਦੀ ਆ।
ਉਹ ਮਿਹਨਤ ਲੱਗਣੀ ਆ, ਪੱਤਰੀ ਮੋੜ ਕੇ ਲਾ ਦੇ। ਚੱਲ 50 ਲੈ ਲਈ ਤੇ ਲੈ ਜਾ ਚੱਕ ਇਹਨੂੰ।
40 ਰੁਪਏ ਚ ਤਾਂ ਨਾ ਤੈਨੂੰ ਕੋਈ ਬਾਲ ਕਹਿੰਦੇ ਹੁੰਦੇ ਖੜੇ ਨਹੀਂ ਚੱਲ ਦਿੰਦਾ ਹੈਗਾ ਗਾ।
ਨਹੀਂ ਸਰਦਾਰਾ, ਮੈਂ ਤੇਰੀ ਕਰਾਂ।
ਅੱਜ ਕੱਲ ਪਤਾ ਮਹਿੰਗਾਈ ਕਿੰਨੀ ਹੋ ਰਹੀ ਹੈਗੀ ਆ, ਸਟੀਲ ਦੇ ਭਾਂਡੇ ਕਿੰਨੇ ਮਹਿੰਗੇ ਹੋ ਗਏ। ਜੇ ਕਦੇ ਖਰੀਦ ਕੇ ਲਿਆਇਆ ਹੋਵੇ ਤਾਂ ਹੀ ਪਤਾ ਲੱਗੇ ਤੈਨੂੰ।
ਤੇ ਮਹਿੰਗਾਈ ਨੂੰ ਹੁਣ ਇਹਨਾਂ ਦਾ ਘਰ ਚਲਾ ਕੇ ਦੇਵਾਂ ਮੈਂ?
ਘਰ ਚਲਾਉਣ ਦੀ ਗੱਲ ਨਹੀਂ ਹੈਗੀ ਫਿਰ ਤੂੰ ਉਹਦੇ ਨਾਲ ਕਹਿੰਦੇ ਹੁੰਦੇ ਆ ਰੱਬ ਲੱਗਦੀ ਗੱਲ ਕਰ। ਫੇਰ ਕੀ ਹੋ ਗਿਆ ਜੇ ਥੱਲਾ ਲਵਾ ਲਾਂਗੇ ਤਾਂ, ਨਾਲੇ ਕੰਮ ਤਾਂ ਆਪਣੀ ਆਊਗੀ।
ਥੱਲਾ ਲਵਾ ਲਾਂਗੇ, ਬਣਦਾ ਭਾ ਕਰ ਲੈ ਇਹਨੂੰ। ਦੇਈ ਤੇ ਜਾਂਦਾ 50 ਰੁਪਏ, 25 ਉਹਦੇ, 25 ਇਹਦੇ।
ਸਰਦਾਰਾ, ਮੈਂ ਤਾਂ ਪੈਸੇ ਵੀ ਛੱਡੇ, ਮੈਨੂੰ ਤੂੜੀ ਦੀ ਫੰਡ ਦੇ ਦੇ।
ਤੂੜੀ ਦਾ ਭਾਅ ਪਤਾ?
ਸਾਡੀਆਂ ਮੱਝਾਂ ਭੁੱਖੀਆਂ ਖੜੀਆਂ ਨੇ।
750 ਨੂੰ ਕੁਆਟਲ ਆ, ਦੇ ਦੇ ਇਹਨੂੰ ਤੂੜੀ, ਮੱਝਾਂ ਭੁੱਖੀਆਂ ਖੜੀਆਂ।
ਸਰਦਾਰ ਜੀ ਐਵੇਂ ਕਿਉਂ ਕਰਦੇ ਆ? ਇਹ ਭੈਣ ਮੈਂ ਤਾਂ ਭੁੱਲ ਗਈ, ਤੜਕੇ ਦੀ ਭੁੱਖੀ ਆ, ਰੋਟੀ ਤਾਂ ਖਵਾ ਦੇ।
ਰੋਟੀ ਤਾਂ ਕੋਈ ਨਾ, ਮੈਂ ਤੈਨੂੰ ਖਵਾ ਦਿੰਦੀ ਆ ਪਹਿਲਾਂ।
ਲੰਗਰ ਲਾ ਦੇ ਇਹਦੇ ਲਈ, ਟੈਂਟ ਲਾ ਦਿਓ, ਖਵਾ ਦੇ ਰੋਟੀ ਇਹਨੂੰ। ਰੋਟੀ ਖਾਣ ਨੇ ਤੇਰਾ ਗੋਹਾ ਕੂੜਾ ਸਿੱਟ ਕੇ ਹਟੀ ਹੈਗੀ।
ਹੁਣ ਮੈਂ ਕਿੰਨੀ ਵਾਰੀ ਕਹਤਾ, ਜਦੋਂ ਦੋ ਬੰਦੇ ਆਪਸ ਵਿੱਚ ਦੀ ਗੱਲ ਕਰਦੇ ਹੁੰਦੇ ਐਵੇਂ ਤਾਂ ਬੋਲਿਆ ਨਾ ਕਰੋ। ਤੁਸੀਂ ਕਿਉਂ ਬੱਚਾ ਕੇ ਹਿੱਸੇ ਬਣਦੇ ਹੁੰਦੇ ਹੋਗੇ?
ਉਹ ਜੇ ਤੁਹਾਨੂੰ ਗੱਲਾਂ ਕਰਨ ਦਾ ਪਤਾ ਹੋਵੇ ਤੇ ਮੈਂ ਕਿਉਂ ਬਿਲਕਾਂ ਇੱਥੇ ਤੁਹਾਡੇ ਚ ਆ ਕੇ? ਪਹਿਲਾਂ ਤੂੜੀ ਦੀ ਪੰਡ, ਹੁਣ ਰੋਟੀ ਤੇ ਆ ਗਈ। ਹੁਣ ਕਹਿੰਦੀ ਮੈਨੂੰ ਹੱਥਾਂ ਦਾ ਆਟਾ ਦੇ ਦੇ। ਇੱਥੋਂ ਤੋਂ ਗਲਾਸ ਦੁੱਧ ਦਾ ਪਵਾ ਕੇ ਲੈ ਜੂ, ਪਾਈਆ ਦੁੱਧ ਲੈ ਜੂਗੀ, ਪਾਈਆ ਦੁੱਧ।
ਨਹੀਂ ਸਰਦਾਰਾ, ਸਾਡੇ ਮੈਸਾਂ ਨਹੀਂ ਗੀਆਂ, ਸਾਡੇ ਹੈਗੀਆਂ ਨੇ ਮੈਸਾਂ, ਰੱਬ ਦਾ ਦਿੱਤਾ ਸਾਰਾ।
ਤੇ ਜੇ ਦੇ ਵੀ ਦੇਣਗੇ ਅੱਜ ਦਾ ਦਿਨ, ਫਿਰ ਕਿਹੜਾ ਘਾਟਾ ਪੈ ਜਾਊਗਾ?
ਕੋਈ ਅੱਜ ਦਾ ਦਿਨ ਨਹੀਂ, ਇੱਥੇ ਹੀ ਇਹਨਾਂ ਨੇ 20 ਦਿਨ ਬੈਠਾ ਰਹਿਣਾ। ਅੱਜ ਗਜਾਲੀ ਰੋਜ਼ ਆਇਆ ਕਰੂ ਤੇਰੇ ਕੋਲ ਇੱਥੇ ਤੇਰੇ ਹੰਨੇ ਤੇ। ਇਹ ਗਜਾ ਲਓ ਇਹਨਾਂ ਨੂੰ ਤੇ ਨਾ ਜਿੰਨੇ ਦਿਨ ਇਹ ਬੈਠੇ ਬਾਹਰ ਡਾ ਕੇ ਰੱਖਿਆ ਕਰੋ ਕੁੰਡਾ। ਇਹ ਬਾਗੀ ਹੋਰ ਆ ਜੂਗੀ ਇੱਥੇ, ਐਂ ਚਕਾਈ ਚਲੋ ਤੁਸੀਂ ਤੂੜੀ ਦੇ ਪੰਡਾਂ ਫਿਰ ਤਾਂ ਇੱਥੋਂ। ਤੂੰ ਵਗ ਜਾ ਭਾਈ, ਜੇ ਇਹਦੇ 50 ਰੁਪਏ ਲੈਣੇ ਤਾਂ ਦੇ ਜਾ।
ਸਰਦਾਰਾ, ਮੈਂ ਤਾਂ ਤੇਰੇ ਬਾਰੇ ਪਿੰਡ 'ਚ ਬਹੁਤ ਸੁਣਿਆ ਸੀ ਵੀ ਬਹੁਤ ਚੰਗਾ ਸਰਦਾਰ ਆ, ਤੂੰ ਤਾਂ ਬਹੁਤ ਮਾੜਾ ਨਿਕਲਿਆ।
ਮੈਨੂੰ ਤਾਂ ਲੱਗਦਾ ਰਾਣੋ ਤੂੰ ਇਹੀ ਸੁਣਿਆ ਹੋਣਾ ਵੀ ਇਹ ਸਰਦਾਰ ਦਾ ਸਿਰੇ ਦਾ ਕੰਜੂਸ ਆ, ਹੋਰ ਤਾਂ ਨਹੀਂ ਕੁਛ ਸੁਣਨ ਨੂੰ ਇਹਦੇ ਬਾਰੇ ਮਿਲਿਆ ਹੋਣਾ ਤੈਨੂੰ।
ਉਹ ਕੰਜੂਸੀ ਕਰਕੇ ਆ ਤੁਹਾਡੇ 600 ਦੀ ਬਾਲਟੀ ਤਾਂ 350 ਦਾ ਥੱਲਾ ਲਵਾਈ। ਤੂੰ ਇਹ ਭਾਈ ਦੋਨੇ ਲੈ ਜਾ ਚੱਕ ਕੇ, ਤੈਨੂੰ ਬੱਠਲ ਫੜਾਉਣਾ ਮੈਂ ਤੇ ਰੁਪਈਏ ਤੈਨੂੰ 60 ਦੇ ਦੇਣਾ, 30 30 ਰੁਪਈਏ ਦੋਨਾਂ ਦੇ।
ਨਹੀਂ ਸਰਦਾਰ ਜੀ, ਮਹਿੰਗਾਈ ਬਹੁਤ ਆ, ਇੰਨੇ 'ਚ ਤਾਂ ਕੁਛ ਨਹੀਂ ਹੁੰਦਾ ਹੈਗਾ।
ਮਹਿੰਗਾਈ ਨੂੰ ਤਾਂ ਮੁੱਲ ਲੈ ਕੇ ਲਾਉਣਾ, ਇੱਥੋਂ ਚੱਕ ਕੇ ਪੱਥਰੀ ਜਾਂ ਮੋੜ ਕੇ ਥੱਲੇ ਲਾ ਦੇ।
ਨਹੀਂ ਸਰਦਾਰਾ, ਮਿਹਨਤ ਬਹੁਤ ਲੱਗਦੀ ਹੈ।
ਲੱਗਦੀ ਹੈਗੀ ਮਿਹਨਤ, ਮਿਹਨਤ ਲੱਗਣ ਨੂੰ ਗੋਹਾ ਸਿੱਟ ਕੇ ਜਾਵੇਂਗੀ ਤੂੰ ਇੱਥੇ।
ਇਹ ਚੱਲ ਕੋਈ ਨਾ, ਤੁਸੀਂ ਨਾ ਜਾ ਕੇ ਆਪਦਾ ਕੰਮ ਕਰ ਲਓ, ਇਹ ਵਗ ਜੂਗੀ ਆਪੇ। ਮੈਨੂੰ
ਐਵੇਂ ਨਾ ਘਰ ਲਟਾਈ ਜਾਏਗਾ ਭਾਈ, ਤੂੰ ਇੱਥੋਂ ਡੰਡੀ ਲੱਗ ਪਹਿਲਾਂ। ਇੱਥੇ ਹੁਣ ਚੱਕ ਕੇ ਫੜਾ ਦੇਂਗੀ ਆਟਾ ਉੱਟਾ, ਇਹਨੂੰ ਪਤਾ ਹੈਗਾ। ਚੱਲ ਜਾ ਭਾਈ ਜਾ, ਜੇ ਥੱਲੇ ਲਾਉਣੇ ਤਾਂ ਲਾ, ਨਹੀਂ ਤੂੰ ਜਾ ਇੱਥੋਂ ਜਾ।
ਉਹ ਕਿਉਂ ਤੁਸੀਂ ਵਿਚਾਰੀ ਨਾਲ ਐਂ ਕਰਦੇ ਹੋ? ਥੱਲਾ ਤਾਂ ਲਵਾ ਲੈਣ ਦੋ, ਨਾਲੇ ਬੱਠਲ।
ਆਦੀ ਵਿਚਾਰੀ 60 ਰੁਪਈਆਂ ਚ ਲੈ ਜਾ ਭਾਈ।
ਚੱਲ ਕੋਈ ਨਾ ਸਰਦਾਰ ਨੇ, ਆਪਾਂ ਬਾਅਦ 'ਚ ਕਰ ਲਾਂਗੇ ਹਿਸਾਬ ਕਿਤਾਬ।
ਹਾਂ ਕਰੂਗੀ ਹਿਸਾਬ ਕਿਤਾਬ। ਇਹੋ ਜਿਹਾ ਤੈਨੂੰ ਹਿਸਾਬ ਕਿਤਾਬ ਕਹਿ ਕੇ ਗਈ ਆ ਤੇ ਐਵੇਂ ਨਾ ਚੱਕ ਕੇ ਇਹਨੂੰ ਪੰਡ ਫੜਾ ਦੀ ਤੂੜੀ ਦੀ, 350 ਰੁਪਏ ਦੀ ਬਣਦੀ ਅੱਧੀ ਪੰਡ।
ਮੰਨਦੀ ਤਾਂ ਹੈਗੀ ਆ, ਫਿਰ ਉਹ ਕਿਹੜਾ ਵਿਚਾਰੀ ਐਂ ਚੱਕ ਹੀ ਲੈ ਕੇ ਜਾਈ ਜਾਂਦੀ ਸੀ? ਜੇ ਆਪਾਂ ਹਾਮੀ ਭਰਦੇ ਤਾਂ ਹੀ ਲੈ ਕੇ ਜਾਂਦੀ।
ਤੇ ਹਾਮੀ ਤਾਂ ਭਰੀ ਗਈ ਸੀ ਤੇਰੀ, ਤੂੰ ਤਾਂ ਆਹ ਰੋਟੀਆਂ ਦੇ ਹੁਣ ਤੂੰ ਤਿਆਰ ਹੋ ਗਈ ਤੇ ਹੁਣ ਦੁੱਧ ਲੈ ਜਾਂਦੀ, ਆਟਾ ਲੈ ਜਾਂਦੀ।
ਤੁਸੀਂ ਵੀ ਨਾ।
ਤੂੰ ਤਾਂ ਵਿਚਾਰੀ, ਇਹ ਵਿਚਾਰੀਆਂ ਬਣ ਬਣ ਤੇਰੇ ਵਰਗੀਆਂ ਤੋਂ ਘਰ ਭਰ ਲੈਂਦੀਆਂ, ਬੜੇ ਸੌਖੇ ਹੁੰਦੇ ਆ ਇਹ, ਤੇ ਬੱਕਰੇ ਨਾਲ ਰੋਟੀ ਖਾਂਦੇ ਹੈਗੇ।
ਮੈਂ ਤਾਂ ਇਹ ਸੋਚਦੀ ਸੀ ਵੀ ਚੱਲ ਆਪਣਾ ਉਹ ਬੱਠਲ ਵੀ ਟੁੱਟਿਆ ਪਿਆ ਸੀ, ਨਾਲੇ ਬਾਲਟੀ ਵੀ, ਕੋਈ ਜਾਂਦਾ ਹੈ ਨਹੀਂਗਾ ਸ਼ਹਿਰ, ਚੱਲ ਉਹ ਅੱਜ ਆਈ ਸੀ, ਥੱਲਾ ਲਾ ਜਾਂਦੀ ਨਾਲੇ।
ਥੱਲਾ ਤਾਂ ਲਵਾ ਲਓ, ਫਿਰ ਭਾਅ ਸਿਰ ਲਵਾਓ। ਹੁਣ ਇਹ 60 ਰੁਪਈਆਂ ਚ ਲੈ ਕੇ ਗਈ, ਇਹਨੂੰ ਮੈਂ ਦਊਂ ਪੈਸੇ, ਇਹਨੂੰ ਤੁਸੀਂ ਨਾ ਕੁਛ ਚੱਕ ਕੇ ਫੜਾ ਦੀ ਇਹਨੂੰ।
ਤੈਨੂੰ ਵੀ ਪਤਾ ਨਹੀਂ ਹੈਗਾ, ਅੱਜ ਕੱਲ ਮਹਿੰਗਾਈ ਬਹੁਤ ਹੋਈ ਪਈ ਹੈ, ਤੈਨੂੰ ਤਾਂ ਨਾ ਐਵੇਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ।
ਹਾਂ ਬੜਾ ਤੁਹਾਨੂੰ ਪਤਾ ਇਹ ਕੋਈ ਟਾਈਮ ਨੂੰ ਇੱਥੇ ਆ ਕੇ ਹੁਣ ਲੈ ਜਾਂਦਾ ਕੋਈ। ਇਹਨਾਂ ਨੂੰ ਚੱਕ ਕੇ ਫੜਾ ਦਿੰਦੇ ਆ ਕਿ ਕਿਤੇ ਆਟਾ ਦੇ ਦਿਓ, ਕਣਕ ਦੇ ਦਿਓ। ਜਿਹੜਾ ਹੁਣ ਆ ਜਾਣਗੇ ਲਾਈਨ ਬਣਾ ਕੇ ਗਲੀਆਂ ਚ ਹੀ ਤੁਰੇ ਫਿਰਦੇ ਰਹਿੰਦੇ, ਕਿਸੇ ਤੋਂ ਤੂੜੀ ਪਵਾ ਲਈ, ਕਿਸੇ ਤੋਂ ਆਟਾ ਪਵਾ ਲਿਆ। ਹੋਰ ਇਹਨਾਂ ਦੇ ਬੜੇ ਟਰਾਲੇ ਚੱਲਦੇ ਆ ਕੰਮ ਨੂੰ, ਇਹ ਕੀ ਕਰਦੇ ਹੈਗੇ?
ਮੈਂਬਰ ਸਾਹਿਬ, ਤੁਹਾਨੂੰ ਮੈਂ ਅੱਜ ਤਾਂ ਹੀ ਬੁਲਾਇਆ ਸੀ ਤੇ ਆਪਾਂ ਅੱਜ ਪਿੰਡ ਕਨੋਂ ਨਾ ਮੰਤਰੀ ਸਾਹਿਬ ਨਾਲ ਮੀਟਿੰਗ ਵੀ ਰੱਖਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਸੁਰਜਣਾ?
ਸਰਪੰਚ ਸਾਹਿਬ, ਮੈਂ ਤਾਂ ਤੇਰੇ ਵੱਲ ਹੀ ਆਇਆ ਸੀਗਾ।
ਅੱਛਾ ਅੱਛਾ, ਹੁਕਮ ਕਰੋ ਬਾਈ ਜੀ, ਕਿਵੇਂ ਆਉਣੇ ਹੋਏ?
ਉਹ ਹੁਕਮ ਕਾਹਦਾ ਗਾ ਯਾਰ, ਆਪਣੇ ਆ ਪਿੰਡ ਦੇ ਬਾਹਰ ਆ ਨਾ ਗੱਡੀਆਂ ਵਾਲੇ ਲਾਗੇ ਰੋਡੇ।
ਅੱਛਾ।
ਸਮਾਂ ਮਾੜਾ ਗਾ ਇਹਨਾਂ ਦਾ, ਕੋਈ ਵਿਕਦਾ ਤਾਂ ਹੈ ਨਹੀਂ ਹੁਣ, ਤੈਨੂੰ ਪਤਾ ਤੰਗੜ ਵਟੀਆ।
ਠੀਕ ਹੈ।
ਇਹ ਤਾਂ ਕੰਮ ਚੋਰੀਆਂ ਚੋਰੀਆਂ ਤੇ ਆ। ਰਹਿੰਦਾ ਖੁੰਦਾ ਤੜਕੇ ਪਿੰਡ 'ਚ ਗੇੜਾ ਦੇਣ ਬਹਿ ਜਾਂਦੇ ਆ। ਆ ਬੁੜੀਆਂ ਕੋਲੇ ਵਗ ਜਾਂਦੇ ਆ, ਪੰਡ ਤੂੜੀ ਦੀ ਪਾਲੀ, ਕਿਸੇ ਤੋਂ ਆਟਾ ਲੈ ਲਿਆ, ਕਣਕ ਲੈ ਲਿਆ, ਐਵੇਂ ਕੜਸੇ ਵੱਟੇ ਲੁੱਟੀ ਜਾਂਦੇ ਆ। ਨਾ ਓਪਰਾ ਬੰਦਾ ਅੱਜ ਕੱਲ ਪਿੰਡ 'ਚ ਬੈਠਾ ਐਵੇਂ ਬਿਰਤੀ ਲੈਂਦਾ, ਚੰਗਾ ਨਹੀਂ ਹੁੰਦਾ।
ਹਾਂ, ਦੇਖਦੇ ਹੀ ਰਹਿੰਦੇ ਹਾਂ ਆਪਾਂ, ਅੱਜ ਕੱਲ ਸੋਸ਼ਲ ਮੀਡੀਆ ਤੇ ਵੀ ਖਬਰਾਂ ਚੱਲਦੀਆਂ, ਕਿਤੇ ਕੀ ਚੋਰੀ ਹੋ ਗਈ, ਕਿਤੇ ਕੁਛ ਚੱਕਿਆ ਗਿਆ ਕਿਸੇ ਦਾ ਕੁਛ। ਤੇ ਜਦੋਂ ਪਿੰਡ 'ਚ ਇਹੋ ਜਿਹੇ ਬੈਠੇ, ਚਲੋ ਆਪਾਂ ਸਾਰੇ ਆਪਾਂ ਮੈਂਬਰ ਸਾਹਿਬਾਨ ਵਰਗੇ ਮੇਰੇ ਕੋਲੇ ਬਾਈ ਵਰਗੇ ਆਏ ਬੈਠੇ ਆ, ਤੇ ਸਾਰੇ ਜਾ ਕੇ ਆਪਾਂ ਪੁੱਛਦੇ ਹਾਂ ਉਹਨੂੰ, ਭਾਈ ਤੁਸੀਂ ਦੱਸੋ।
ਪੁੱਛਣਾ ਕੀ ਆ, ਤੂੰ ਉਹਨਾਂ ਦਾ ਜੁੱਲੀ ਬਿਸਤਰਾ ਚਕਾ ਅੱਜ ਜਾਂ ਉਹਨਾਂ ਨੂੰ ਕਹਦੇ ਕੱਲ ਚ ਵੀ ਇੱਥੋਂ ਤੁਰ ਜਾਓ, ਕੁਛ ਨਹੀਂ ਇੱਥੇ ਕਹਦੇ।
ਚਲੋ ਆਪਾਂ ਚਾਰ ਬੰਦੇ ਲੈ ਕੇ ਚੱਲਦੇ ਹਾਂ ਉੱਥੇ ਉਹਨਾਂ ਕੋਲੇ।
ਉਹ ਸਾਡਾ ਗਵਾਂਢ ਮੱਥਾ ਗਾ ਯਾਰ, ਉੱਥੇ ਐਵੇਂ ਖੇਤ 'ਚ ਕਿਤੇ ਇਹਨਾਂ ਨੇ ਪਸ਼ੂ ਬੰਨਤਾ, ਕਿਤੇ ਅੰਦਰ ਪਸ਼ੂ ਉਹ ਹੋ ਗਏ ਤੋਂ ਹਰਾ ਵੱਢੀ ਜਾਂਦੇ ਆ, ਕੋਈ ਸਬਜ਼ੀ ਨਹੀਂ ਛੱਡਦੇ।
ਨਹੀਂ ਨਹੀਂ ਸੁਰਜਣਾ, ਗੱਲ ਤੇਰੀ ਸਿਆਣੀ ਆ, ਆਪਾਂ ਪਰ ਸਾਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ ਚਾਰ ਬੰਦੇ ਇਕੱਠੇ ਹੋ ਕੇ ਉਹਨਾਂ ਕੋਲ ਚੱਲ ਕੇ ਕਰਦੇ ਆ ਗੱਲ ਆਪਾਂ, ਠੀਕ ਹੈ?
ਬਸ ਠੀਕ।
ਹਾਂ ਚਲੋ ਫਿਰ ਕੋਈ ਗੱਲ ਨੀ।
ਚੱਲ ਫਿਰ ਆ ਜਾਓ, ਆਪਾਂ ਚੱਲਦੇ ਹਾਂ, ਉਹਨਾਂ ਨੂੰ ਕਹਿ ਕੇ ਆਵਾਂਗੇ। ਚਲੋ। ਲਾ ਮੇਰੀ ਇਹ ਜਿਹੜੇ ਬਾਹਰੋਂ ਆ ਕੇ ਬਹਿੰਦੇ ਹੁੰਦੇ ਨਾ, ਤੁਸੀਂ ਬੈਠਣੀ ਨਾ ਦਿਆ ਕਰੋ। ਤੂੰ ਤਾਂ ਹਰੇਕ ਨੂੰ ਇੱਥੇ ਹੰਨੇ ਤੇ ਲਿਜਾ ਚੜਾਉਣੇ, ਉਧਰ ਸਾਨੂੰ ਨਿਆਈਆਂ ਖੇਤਾਂ ਵਾਲਿਆਂ ਨੂੰ ਤੰਗ ਹੋ ਜਾਂਦਾਗਾ, ਘਰਾਂ ਚ ਆ ਕੇ ਹੀ ਤੱਕਦੇ ਆ। ਭਾਈ ਮੈਂ ਤੁਹਾਨੂੰ ਆਖਿਆ ਕੀ ਸੀਗਾ? ਲੈ ਸਰਪੰਚਾ ਕਰ ਇਹਨਾਂ ਨਾਲ।
ਬਾਈ ਪਿੰਡ ਨੇ ਮਤਾ ਪਾਇਆਗਾ ਵੀ ਇਹਨਾਂ ਨੂੰ ਆਪਾਂ ਪਿੰਡ ਚੋਂ ਇੱਥੋਂ ਉਠਾਉਣਾ ਹੈ, ਕਿਉਂਕਿ ਪਿੰਡ 'ਚ ਚੋਰੀ ਚਾਪਟੇ ਵੱਧ ਵੱਧਦੇ ਆ। ਤੇ ਫਿਰ ਮੈਨੂੰ ਪਿੰਡ ਨੇ ਸਾਰੇ ਨੇ ਇਹ ਜਦੋਂ ਗੱਲ ਕਹੀ ਤੇ ਮੈਂ ਇਸ ਕਰਕੇ ਫਿਰ ਸਾਰੀ ਪੰਚਾਇਤ ਮੈਂਬਰ ਨੂੰ ਲੈ ਕੇ ਆਇਆ ਤੁਹਾਡੇ ਕੋਲੇ। ਤੁਸੀਂ ਸਾਨੂੰ ਇੱਥੋਂ ਪਿੰਡ ਚੋਂ ਭਾਈ ਤੁਹਾਨੂੰ ਜਾਣਾ ਪੈਣਾ।
ਸਰਦਾਰ ਜੀ, ਅਸੀਂ ਕਿੱਥੇ ਜਾਵਾਂਗੇ?
ਦੇਖੋ ਹੁਣ ਤੁਸੀਂ ਪਿੰਡ ਦੀ ਗੱਲ ਤੁਹਾਨੂੰ ਮੰਨਣੀ ਪੈਣੀ ਹੈ। ਤੁਸੀਂ ਭਾਈ ਦੋ ਪਿੰਡ ਗਾਹਾਂ ਜਾ ਕੇ ਆਪਦੇ ਡੇਰੇ ਲਾ ਲਿਓ।
ਕੋਈ ਗੱਲ ਨਹੀਂ ਜੀ, ਮੇਰੀ ਮਾਂ ਬਾਬੂ ਜੀ ਤੇ ਮੇਰੀ ਅੰਮਾ ਨੂੰ ਆ ਜਾਣ ਦਿਓ।
ਕਿਉਂ ਸਰਜਣਾ?
ਓਏ ਤੂੰ ਨਿਬੇੜ ਦੇ, ਇਹ ਗਾਹਾਂ ਵਗ ਜਾਣਗੇ। ਇਹਨਾਂ ਨੇ ਦੱਸ ਇੱਥੇ ਨਿਉਆਂ ਪੱਟ ਕੇ ਲੈ ਕੇ ਜਾਣੀਆਂ, ਤੰਬੂ ਧਰ ਕੇ ਗੱਡੀ ਤੇ ਤੁਰ ਜਾਣਗੇ।
ਇਹ ਤੁਸੀਂ ਭਾਈ ਆਪਦਾ ਸਮਾਨ ਸਾਰਾ ਲੱਦੋ, ਅੱਜ ਤੁਹਾਨੂੰ ਇੱਕ ਦਿਨ ਹੋਰ ਦੇ ਦਿੰਦੇ ਆ। ਕੱਲ ਨੂੰ ਤੁਸੀਂ ਇੱਥੋਂ ਸਾਰਾ ਪਿੰਡਾ ਸਾਰਾ ਮੰਡੀ ਵਿਹਲੀ ਕਰਕੇ ਤੁਸੀਂ ਅਗਲੇ ਪਿੰਡ ਜਾਓ ਆਪਦੇ ਕਿਤੇ, ਠੀਕ ਹੈ?
ਕੋਈ ਗੱਲ ਨਹੀਂ ਸਰਦਾਰ ਜੀ, ਖਾਲੀ ਕਰ ਦੇਵਾਂਗੇ ਪਿੰਡ।
ਤੂੰ ਤਾਂ ਨਰਮਾਈ ਜੀ ਵਰਤੀ ਜਾਂਦਾ। ਇਹਦੇ ਹੱਥ 'ਚ ਦੇਖੀ ਆ ਤੱਕਲੇ ਖੁਰਚਣੇ ਵੇਚ ਕੇ ਆਉਂਦੇ ਹੈਗੇ।
1.25 ਲੱਖ ਦਾ ਫੋਨ ਹੈ।
ਸਵਾ
ਸਰਦਾਰ ਜੀ, ਇਹ ਤਾਂ ਕਿਸ਼ਤਾਂ ਤੇ ਲੈਤਾ ਹੋਇਆਗਾ।
ਦੇਖ ਲਾ ਕਿਸ਼ਤਾਂ ਚੱਲਦੀਆਂ।
ਸਰਦਾਰ ਜੀ, ਅਸੀਂ ਕਿਹੜਾ ਠੱਗੀ ਮਾਰੀ ਹੈ? ਫਿਰ ਅਸੀਂ ਤਾਂ ਕਿਸ਼ਤਾਂ ਤੇ ਫੋਨ ਲੈਤਾਗਾ।
ਉਹ ਕਿਸ਼ਤਾਂ ਦਾ ਐਡਾ ਫੋਨ ਤਾਂ ਮੇਰੇ ਕੋਲੇ ਨਹੀਂਗਾ।
ਫਿਰ ਅਸੀਂ ਕੰਮ ਕਰਦੇ ਆ, ਕੰਮ ਕਰਕੇ ਲੈਤਾਗਾ ਸਰਦਾਰ ਜੀ, ਅਸੀਂ ਕਿਹੜਾ ਕਿਤੋਂ ਚੋਰੀ ਕਰਕੇ ਲਿਆਏ ਆ।
ਗੱਲਾਂ ਤਾਂ ਭਾਈ ਤੂੰ ਆ ਦੇਖ ਲੈ, ਤੇਰੇ ਫੋਨ ਵਾਲੀਆਂ ਨਾ ਜਿਹੜੀਆਂ, ਤੇਰਾ ਸਮਾਨ ਦੇਖ ਲੈ ਕੀ ਕੁਛ ਰੱਖੀ ਬੈਠੀ ਆ। ਓਏ ਇਹ ਜਿਹਾ ਤਾਂ ਚੰਗੇ ਭਲੇ ਘਰਾਂ 'ਚ ਨਹੀਂ ਹੁੰਦਾ।
ਸਰਦਾਰ ਜੀ, ਅਸੀਂ ਦਿਨ ਰਾਤ ਮਿਹਨਤ ਕਰਦੇ ਆ, ਮਿਹਨਤ ਕਰਕੇ ਬਣਾਈਆਂ ਨੇ ਚੀਜ਼ਾਂ, ਤੇ ਨਾਲੇ ਅਸੀਂ ਕਿਹੜਾ ਠੱਗੀ ਮਾਰ ਲਾਗੇ ਪਿੰਡ ਤੋਂ ਆਏ ਆ, ਤੁਹਾਡੇ ਪਤਾ ਕਰ ਲਿਓ ਚਾਹੇ।
ਉਹ ਤੁਸੀਂ ਕਿਹੜੀ ਮਿਹਨਤ ਕਰਦੇ ਹੋ? ਮੈਂ ਜਾਣਦਾ, ਇੱਥੇ ਗਲੀ ਗਲੀ ਤੁਰੀਆਂ ਫਿਰਦੀਆਂ ਨੇ ਭੋਲੀਆਂ ਭਾਰੀਆਂ ਬੁੜੀਆਂ ਤੋਂ ਚੱਕ ਲਿਆਉਣੇ ਮਹਿੰਗੇ ਭਾਅ ਦੀ ਤੂੜੀ, ਤੁਸੀਂ ਕਿਤੇ ਕੁਛ ਲਿਆਂਦਾ ਜਿਹੜਾ ਮਿਲਦਾ ਠੱਗ ਲੈਂਦੇ ਹੋ, ਹੋਰ ਮੈਂ ਕਰਦੇ ਹੋ ਤੁਸੀਂ ਮਿਹਨਤ ਇੱਥੇ।
ਨਹੀਂ ਸਰਦਾਰ ਜੀ, ਅਸੀਂ ਅਗਲੇ ਦਾ ਕੰਮ ਕਰਦੇ ਆ ਤਾਂ ਹੀ ਉਹ ਅਗਲਾ ਸਾਨੂੰ ਪੈਸੇ ਦਿੰਦਾ।
ਪੈਸੇ ਦਿੰਦਾ। ਆਹ ਬਾਲਟੀ ਜੇ ਉੱਥੋਂ ਹੀ ਲਈ ਨਾ ਚੱਕ ਕੇ।
ਇਹ ਤਾਂ ਤੁਸੀਂ ਆਪਦੇ ਹੱਥੀਂ ਫੜਾਈ ਸੀ ਨਾਲੇ ਸਰਦਾਰ ਜੀ ਬਾਲਟੀ।
ਇਹ 30 ਰੁਪਈਆਂ ਦਾ ਕੰਮ ਆ, ਕੀ ਮੰਗਦੀ ਸੀ ਉਹ ਤੋਂ ਤੂੰ?
ਮੈਂ ਤਾਂ
300 ਦੀ ਸਰਪੰਚਾ ਤੂੜੀ ਦੀ ਪੰਡ ਚੱਕਣ ਨੂੰ ਫਿਰੇ।
ਨਹੀਂ ਸਰਦਾਰ ਜੀ, ਇਹ ਝੂਠ ਬੋਲਦਾ, ਮੈਂ ਤਾਂ ਇੱਕ ਤੂੜੀ ਦੀ ਪੰਡ ਮੰਗੀ ਸੀਗੀ।
750 ਨੂੰ ਤੂੜੀ ਹੈਗੀ।
ਚੱਲ ਸੁਰਜਣਾ, ਆਪਾਂ ਸਾਰੀਆਂ ਗੱਲਾਂ ਛੱਡ ਗਏ। ਪਿੰਡ ਦੀ ਪੰਚਾਇਤ ਕਰਨ ਜਿਹੜਾ ਆਪਾਂ ਨੂੰ ਮਤਾ ਆਇਆ ਵੀ ਭਾਈ ਇਹਨਾਂ ਤੋਂ ਆਪਾਂ ਮੰਡੀ ਕਰਾਉਣੀ ਆ ਵਿਹਲੀ, ਕਿਉਂਕਿ ਪਿੰਡ ਸਾਰਾ ਕਹਿੰਦਾ ਵੀ ਭਾਈ ਚੋਰੀਆਂ ਚਪਟੇ ਅੱਜ ਕੱਲ੍ਹ 100 ਕੁਛ ਹੁੰਦਾ ਤੇ ਇਹਨਾਂ ਜਿਵੇਂ ਕੋਈ ਐਵੇਂ ਨਾ ਵਾਰਦਾਤ ਇਹਨਾਂ ਦੇ ਨਾਂ ਲੱਗ ਜੇ। ਸਾਨੂੰ ਪ੍ਰਸ਼ਾਸਨ ਨੇ ਵੀ ਇਹ ਕਿਹਾ ਸੀ ਇਹ ਗੱਲ, ਇਸ ਕਰਕੇ ਤੁਸੀਂ ਤੁਹਾਨੂੰ ਕੱਲ੍ਹ ਦਾ ਦਿਨ ਦਿੰਦੇ ਅਸੀਂ, ਠੀਕ ਹੈ? ਕੱਲ੍ਹ ਨੂੰ ਮੰਡੀ ਤੇ ਤੁਸੀਂ ਵਿਹਲੀ ਕਰਕੇ ਤੇ ਭਾਈ ਇੱਥੋਂ ਚਲੇ ਜਾਓ, ਠੀਕ ਹੈ?
ਕੋਈ ਗੱਲ ਨਹੀਂ ਸਰਦਾਰਾ, ਕਰ ਦੇਵਾਂਗੇ।
ਓਏ ਸਰਪੰਚਾ ਤੇਰੀ ਵੀ ਤਾਂ ਉਹੀ ਗੱਲ, ਇਹਨਾਂ ਨੇ ਬੜੇ ਕੋਠੇ ਢਾਉਣੇ, ਹੁਣੇ ਤੰਬੂਰ ਗੱਡ ਕੇ ਤੁਰ ਜਾਣਗੇ, ਜੇ 5 ਵਜੇ ਗਾਂ ਵਾਲੇ ਪਿੰਡ ਵਗ ਜਾਣਗੇ ਇਹ।
ਨਹੀਂ ਸਰਦਾਰ ਜੀ, ਸਾਨੂੰ ਪਿੰਡ ਵੀ ਦੇਖ ਕੇ ਆਉਣਾ ਪਊਗਾ, ਰਹਿਣ ਵਾਸਤੇ ਜਗ੍ਹਾ ਵੀ ਦੇਖਣੀ ਪਊਗੀ, ਫੇਰ ਹੀ ਲੈ ਕੇ ਜਾਵਾਂਗੇ। ਤੰਬੂ ਪੱਟ ਕੇ ਐਵੇਂ ਕਿਵੇਂ ਵਗ ਜਾਂਗੇ? ਨਾਲੇ ਅਸੀਂ ਕਿਹੜਾ ਤੇਰੇ ਘਰ 'ਚ ਬੈਠੇ ਆ, ਪੰਚਾਇਤੀ ਥਾਂ 'ਚ ਬੈਠੇ ਆ, ਐ ਕੋਈ ਨਹੀਂ ਕਿਸੇ ਨੂੰ ਕੱਢ ਸਕਦਾ ਪਿੰਡ 'ਚੋਂ ਬਾਹਰ।
ਚਲੋ ਤਾਂ ਹੀ ਪੰਚਾਇਤ ਆਈ ਹੈ, ਜੇ ਤੁਸੀਂ ਪੰਚਾਇਤੀ ਥਾਂ 'ਚ ਬੈਠੇ ਹੋ ਨਾ, ਇਸ ਕਰਕੇ ਪੰਚਾਇਤ ਆਈ ਹੈ।
ਦੇਖ ਲੈ ਸੁਣ ਲੈ ਇਹਦੀਆਂ
ਮੈਨੂੰ ਪਿੰਡ ਨੇ ਸਰਪੰਚ ਚੁਣਿਆ, ਮੇਰੀ ਡਿਊਟੀ ਲਾਈ ਇਹਨਾਂ ਨੇ ਵੀ ਆਹ ਕੰਮ ਕਰਾਉਣਾ, ਤਾਂ ਭਾਈ ਮੈਨੂੰ ਆ ਕੇ ਸਾਰਾ ਤੁਹਾਨੂੰ ਕਹਿਣਾ ਪਿਆ। ਤੇ ਤੁਸੀਂ ਇਹ ਸਾਡੀ ਚਾਹੇ ਰਿਕਵੈਸਟ ਮੰਨ ਲਓ, ਚਾਹੇ ਸਾਡੀ ਗੱਲ ਕੋਈ ਮੰਨੋ, ਤੇ ਇਹਨੂੰ ਮੰਡੀ ਨੂੰ ਵਿਹਲੀ ਕਰੋ।
ਕੋਈ ਗੱਲ ਨਹੀਂ ਸਰਪੰਚ ਜੀ, ਕਰ ਦੇਵਾਂਗੇ, ਪਰ ਸਾਨੂੰ ਥੋੜੇ ਦਿਨ ਤਾਂ ਦਿਓ ਨਾ, ਇੱਕ ਦਿਨ 'ਚ ਕੀ ਹੋ ਜਾਊਗਾ?
ਚਲੋ ਕੱਲ ਨੂੰ ਤੁਸੀਂ ਸਾਰਾ ਆਹ ਟਿੰਡ ਫੌੜੀ ਆਪਦੀ ਲੱਦ ਕੇ ਤੇ ਭਾਈ ਤੁਸੀਂ ਆਪਦਾ ਇੱਥੋਂ ਮੰਡੀ ਨੂੰ ਵਿਹਲੀ ਕਰ ਦਿਓ।
ਕੋਈ ਗੱਲ ਨਹੀਂ ਸਰਦਾਰ ਜੀ, ਸਾਨੂੰ ਅੱਗੇ ਪਿੰਡ 'ਚ ਪਤਾ ਕਰ ਲੈਣ ਦੇ, ਅਸੀਂ ਵਗ ਜਾਵਾਂਗੇ।
ਹਾਂ ਠੀਕ ਹੈ, ਠੀਕ ਹੈ ਮੈਂਬਰ ਸਾਹਿਬ।
ਗੱਲ ਸੁਣ ਲੈ ਸਰਪੰਚਾ ਤੂੰ ਮੇਰੀ, ਇਹਦੇ ਪਤਾ ਕਰਦੇ ਕਰਦੇ ਕਿਤੇ ਨਹੀਂ ਜਾਂਦੇ, ਇੱਥੇ ਹੀ ਰਹਿਣਗੇ ਜਮਾ।
ਹਾਂ
ਇੱਥੋਂ 2-3 ਮਹੀਨੇ ਸਿਆਲ ਸਿਆਲ ਜੇ ਆਪਣੇ ਪਿੰਡ 'ਚ ਨਾ ਕੱਢਿਆ, ਤੂੰ ਮੇਰਾ ਨਾਂ ਬਦਲ ਦੀ ਬਈ। ਐਂ ਤੁਹਾਨੂੰ ਲਾਰੇ ਲਾਈ ਜਾਣਗੇ
ਚਲੋ ਆਪਾਂ ਜਿੰਨੀ ਮੋਹਲਤ ਦਿੱਤੀ ਹੈ ਫਿਰ ਆਪਾਂ ਉਹਨਾਂ ਤੱਕ ਦੇਖਦੇ ਹਾਂ ਸੁਰਜਣਾ।
ਤੇ ਦੇਖੀ ਚੱਲ ਮੇਰੇ ਨੂੰ ਗਿਆ।
ਤੇ ਚਲੋ ਆ ਜਾਓ ਮੈਂਬਰ ਫਿਰ ਆਪਾਂ।
ਨਾਲੇ ਸਰਦਾਰਾ, ਮੈਂ ਕਿਹੜਾ ਤੂੜੀ ਫਰੀ 'ਚ ਮੰਗੀ ਸੀ, ਤੁਹਾਡਾ ਕੰਮ ਕੀਤਾ ਗਾ ਤਾਂ ਹੀ ਮੰਗਦੀ ਆ। ਬਾਲਟੀ ਦਾ ਕੰਮ ਤੁਹਾਡੇ ਹੀ ਕਰੀ ਜਾਂਦੀ ਸੀ ਮੈਂ।
ਉਹ ਕਰੀ ਜਾਂਦੀ ਸੀ ਤੇ ਮਾੜੀ ਪੱਤਰੀ ਮੋੜ ਕੇ ਲਾਉਣੀ ਆ ਤੂੜੀ ਦੀ ਪੰਡ, ਤੂੰ ਚੱਕਣ ਨੂੰ ਫਿਰਦੀ ਸੀਗੀ ਉੱਥੇ।
ਤੇ ਫਿਰ ਇਹ ਪੱਤਰੀ ਮੋੜ ਕੇ ਤੁਸੀਂ ਘਰੇ ਲਾ ਕੇ ਦੇਖ ਲੈਂਦੇ ਜੇ, ਇੰਨਾ ਸੌਖਾ ਕੰਮ ਲੱਗਦਾਗਾ ਤੁਹਾਨੂੰ? ਸਾਡੇ ਹੱਥਾਂ ਦਾ ਮਾਸ ਸਿੱਲ ਜਾਂਦਾ ਜਦੋਂ ਕੰਮ ਕਰਦੇ ਆ।
ਤੇ ਜੇ ਹੈਗਾ ਫਿਰ ਮੈਂ 30 ਰੁਪਏ ਦੰਦਾ ਵੀ ਸੀ ਤੈਨੂੰ ਇਹਦੇ ਵੀ 30 ਰੁਪਏ ਲੈ ਲਾ।
ਨਹੀਂ ਸਰਦਾਰ ਜੀ, ਕਿੰਨੀ ਮਹਿੰਗਾਈ ਦਾ ਟਾਈਮ ਆ, ਆਪ ਤਾਂ ਤੁਸੀਂ ਕਹਿੰਦੇ ਪਏ ਆ ਵੀ 750 ਨੂੰ ਕਵਾਟਲਾ ਤੂੜੀ ਦਾ, ਤੇ ਅਸੀਂ ਤਾਂ ਇਹਦੇ 30 ਰੁਪਏ ਕਿਵੇਂ ਲੈ ਲਾਂਗੇ? ਸਾਡੀ ਪਤਾ ਕਿੰਨੀ ਮਿਹਨਤ ਲੱਗਦੀ ਆ, ਇਹ ਮੇਰੇ ਭਾਈ ਨੂੰ ਪੁੱਛ ਲੈ ਚਾਹੇ।
ਤੂੰ ਮਿਹਨਤ ਲੱਗਦੀ ਆ ਤੇਰੀ, ਜੇ ਹੁਣ ਤੇਰੀ ਮਹਿੰਗਾਈ ਆ ਵੀ ਮੰਨ ਕੇ ਚੱਲ ਤੇਰਾ ਚੁੱਲ੍ਹਾ ਜੇ ਮੈਂ ਚਲਾ ਕੇ ਦੇਵਾਂ ਹੈ।
ਉਹ ਜਾ ਚੰਗਾ, ਤੂੰ ਜਾ ਬਾਈ ਯਾਰ, ਵਗ ਜਾ ਯਾਰ।
ਸਰਦਾਰ ਜੀ, ਮੇਰੇ ਅੰਮਾ ਜੀ ਤੇ ਬਾਬੂ ਜੀ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲ ਕਰ ਲਿਓ।
ਚਲੋ ਤੁਸੀਂ।
ਗਏ ਹੋਏ ਹੈਗੇ, ਤੂੜੀ ਲੈਣ ਗਏ ਹੋਏ ਆ ਪਸ਼ੂਆਂ ਵਾਸਤੇ। ਨਹੀਂ, ਅਸੀਂ ਕਿਸੇ ਦੇ ਚੋਰੀ ਠੱਗੀ ਨਹੀਂ ਕਰਦੇ, ਆ ਤਾਂ ਮੰਗ ਕੇ ਟਾਈਮ ਪਾਸ ਕਰਦੇ ਆ।
ਚੋਰੀ ਠੱਗੀ ਨਹੀਂ ਕਰਦੇ, ਚੁਗਲੀਆਂ ਤਾਂ ਕਰਦੇ ਹੋ ਤੁਸੀਂ।
ਅਸੀਂ ਕਿਹਦੀ ਚੁਗਲੀ ਕੀਤੀ ਆ?
ਤੇ ਸਾਡੀ ਬੁੜੀ ਕੋਲੇ ਬੈਠੀ ਸੀ ਤੂੰ, ਉੱਥੇ ਕੀ ਕਰਕੇ ਆਈ ਆ?
ਜੇ ਤੂੰ ਸਾਨੂੰ ਤੂੜੀ ਨਹੀਂ ਦੇਣੀ ਤਾਂ ਜਵਾਬ ਦੇ ਦੇ। ਆ ਚੱਕ ਆਪਦੀ ਬਾਲਟੀ ਵੀ ਲੈ ਜਾ ਚਾਹੇ, ਲੋੜ ਨਹੀਂ ਸਾਨੂੰ ਤਾਂ, ਹੋਰ ਕੰਮ ਬਥੇਰੇ, ਪਿੰਡ ਵੱਸਦਾਗਾ।
ਤੈਨੂੰ ਭੰਨੀ ਜਾਂਦੀ ਆ ਵੀ ਚੱਕ ਕੇ ਫੜਾ ਦਿੰਦੇ ਆ ਕਿ ਉਹ ਵੀ
ਤੇ ਪਹਿਲਾਂ ਕਿਹੜਾ ਇਹ ਸਿੱਧੀ ਆ ਬਲਤਾ, ਇਹ ਚ ਦੇਖ ਲੈ ਕਿੰਨੇ ਚਿੱਬਾ, 100 ਚਿੱਬ ਪੈ ਰਿਹਾਗਾ ਤੇਰੀ ਬਾਲਟੀ ਚ।
ਆ ਚੱਕ ਇਹਦੇ ਮਾੜੀ ਜਿਹੀ ਪੱਤਰੀ ਲੱਗਣੀ ਆ, ਤੂੰ ਲਾ ਦੇ, ਮੈਂ ਤੈਨੂੰ 30 ਰੁਪਏ ਹੁਣ ਧਾਰ ਜੂ ਇੱਥੋਂ।
ਚਿੱਬ ਪੈ ਰਿਹਾ।
ਨਹੀਂ ਸਰਦਾਰ ਜੀ, ਮੈਂ ਤੁਹਾਡੇ ਪੈਰੀ ਹੱਥ ਲਾ ਦਿੰਨੀ ਆ।
ਉਹ ਪੈਰੀ ਹੱਥ ਨੂੰ ਤੂੰ ਰਹਿਣ ਦੇ ਦੇ, ਲਾ ਪੱਤਰੀ ਮਾੜੀ ਜਿਹੀ, ਤੂੰ ਰੱਖ ਲੈ ਇਹਨੂੰ।
ਮੈਨੂੰ ਤਾਂ ਲੋੜ ਨਹੀਂ ਤੁਹਾਡੇ 30 ਰੁਪਈਆਂ ਦੀ, ਨਾਲੇ ਪਿੰਡ ਵੱਸਦਾਗਾ, ਹੋਰ ਦੋ ਪਿੰਡ ਗਾਂਹ ਹੋ ਜਾਂਗੇ। ਐਡੀ ਵੀ ਨਹੀਂ ਗੱਲ ਹੈਗੀ ਜਿੱਡੀ ਤੂੰ ਬਣਾਈ ਬੈਠਾਗਾ। ਨਾਲੇ ਅਸੀਂ ਕਿਹੜਾ, ਮੈਂ ਕਿਹੜਾ ਤੁਹਾਡੇ ਚੋਰੀ ਕਰ ਲਿਆਈ ਸੀਗੀ, ਤੇ ਮੈਂ ਤਾਂ ਆਹ ਕੰਮ ਕਰਨ ਦੀ ਤੂੜੀ ਮੰਗੀ ਸੀਗੀ।
ਤੂੜੀ ਮੰਗੀ ਸੀ, ਕਣਕ ਤੂੰ ਮੰਗੀ ਬੈਠੀ ਸੀ, ਆਟਾ ਤੂੰ ਮੰਗੀ ਬੈਠੀ ਸੀਗੀ। ਨਾਲੇ ਮੈਂ ਆਹ ਬਾਲਟੀ ਜੀ ਤੇ ਤੂੰ ਪੱਤਰੀ ਲਾ ਦੇ, ਮੈਂ ਆਪੇ ਲੈ ਕੇ ਜਾਊਂ, ਸਾਡੇ ਘਰੇ ਫੜਾਉਣਗੇ, ਹਿਸਾਬ ਲਾ ਲਾ ਬੁੜੀ ਕੋਲੇ।
ਲੈ ਨਹੀਂ ਸਰਦਾਰ ਜੀ, ਮੈਂ ਤਾਂ ਘਰੇ ਨਹੀਂ ਜਾਂਦੀ।
ਉੱਥੇ ਜਾ ਕੇ ਉਹਦੇ ਕੋਲੇ ਚੁਗਲੀਆਂ ਕਰਦੀਆਂ ਤੁਸੀਂ। ਉਹ ਕੀ ਕਹਿੰਦੀ ਸੀ ਤੈਨੂੰ?
ਕੌਣ? ਉਹ ਤਾਂ ਵਿਚਾਰੀ ਮੇਰੇ ਨਾਲ ਦੁੱਖ ਸੁੱਖ ਕਰਦੀ ਸੀ, ਕਹਿੰਦੀ ਤੇਰਾ ਰਿਸ਼ਤਾ ਕਰਾ ਦਿੰਨੀ ਐ ਇਸ ਪਿੰਡ 'ਚ, ਨਾਲੇ ਸਾਡੇ ਹੋਰ ਜਾਤ 'ਚ ਨਹੀਂ ਕਰਦੇ ਹੈਗੇ।
ਉਹ ਕੋਈ ਰਿਸ਼ਤਾ ਨਹੀਂ ਕਰਾਉਣਾ ਤੇ ਦੁੱਖ ਸੁੱਖ ਨੂੰ ਤੂੰ ਬੜੀ ਉਹਦੀ ਮਾਸੀ ਦੀ ਕੁੜੀ ਸੀ, ਤੇਰੇ ਨਾਲ ਦੁੱਖ ਸੁੱਖ ਕਰਦੀ ਸੀ। ਹੈ ਨਾ ਬੈਠਾ ਵੀਰੇ।
ਚੱਲ ਸੁਰਜਣਾ ਛੱਡ। ਤੇ ਬਾਈ ਤੁਸੀਂ ਜਿਹੜਾ ਤੁਹਾਡੇ ਪਿੰਡ ਚੋਂ ਕੰਮ ਆਇਆ ਇਸ ਚੋਂ, ਉਹਦਾ ਤੁਸੀਂ ਕੱਲ ਨੂੰ ਸਾਰਾ ਨਿਬੇੜ ਕੇ ਦੇ ਕੇ ਇਹ ਪਿੰਡ ਨੂੰ ਮੰਡੀ ਨੂੰ ਵਿਹਲੀ ਕਰੋ, ਠੀਕ ਹੈ?
ਸਰਦਾਰ ਜੀ, ਕੋਈ ਗੱਲ ਨਹੀਂ, ਮੈਂ ਤਾਂ ਐ ਕਹਿਨੀ ਆ, ਪਹਿਲਾਂ ਇਹਨਾਂ ਨੂੰ ਇਹ ਪੁੱਛੋ ਵੀ ਮੈਂ ਕੋਈ ਚੋਰੀ ਠੱਗੀ ਕਰਕੇ ਲਿਆਈ ਆ ਇਹਨਾਂ ਦੇ ਘਰੇ, ਜਿੰਨਾ ਇਹਨਾਂ ਨੇ ਦੇਤਾ ਉਹ ਲੈ ਕੇ ਮੁੜ ਆਈ।
ਨਹੀਂ, ਤੁਸੀਂ ਆਪਦੀ ਮਿਹਨਤ ਕਰਦੇ ਹੋ, ਅਸੀਂ ਤੁਹਾਡੀ ਮਿਹਨਤ ਨੂੰ ਸਲੂਟ ਕਰਦੇ ਹਾਂ। ਤੇ ਤੁਸੀਂ ਇਹ ਪਿੰਡ ਦਾ ਜਿਹੜਾ ਵੀ ਕੰਮ ਹੈ ਇਹਨੂੰ ਮੁਕਾ ਕੇ ਕੱਲ ਨੂੰ ਸਾਰੀ ਮੰਡੀ ਨੂੰ ਵਿਹਲੀ ਕਰ ਦਿਓ, ਠੀਕ ਹੈ? ਆਓ ਮੈਂਬਰ ਸਾਹਿਬ ਆ ਜਾਓ,
ਸਰਦਾਰ ਜੀ, ਮੈਂ ਕੱਲ ਦਾ
ਚਲੋ
ਠੀਕ ਹੈ, ਸਾਡੀ ਆਹ ਗੱਲ ਨੂੰ।
ਦਿਨ ਨਹੀਂ ਕਹਿ ਸਕਦੀ ਹੈਗੀ, ਸਾਨੂੰ 2 ਦਿਨ ਹੋਰ ਚਾਹੀਦੇ ਆ।
ਹਾਂ, ਨਹੀਂ, ਕੱਲ ਨੂੰ ਤੁਸੀਂ ਮੰਡੀ ਵਿਹਲੀ ਕਰ ਦਿਓ।
ਚੱਲ ਤੂੰ ਆ ਰੱਖ ਲੈ, ਦੋ ਦਿਨੋਂ ਬਾਕੀ ਆ ਰੱਖ ਲੈ, ਲਾ ਦੇ ਪੱਤਰੀ, ਲਾ ਜੀ ਪੱਤਰੀ, ਚੱਲ 30 ਲੈ ਲਈ।
ਨਹੀਂ ਸਰਦਾਰ ਜੀ,
ਭੰਨੀ ਜਾਂਦੇ ਆ ਇੱਥੇ।
ਹੁਣ ਆਪਾਂ ਕਿੱਥੇ ਜਾਵਾਂਗੇ? ਨਾਲੇ ਤੂੰ ਕੁਛ ਬੋਲਿਆ ਨਹੀਂ ਹੈਗਾ, ਚੁੱਪ ਕਰ।
ਮੈਨੂੰ ਬੋਲਣ ਦਾ ਤੂੰ ਦਿੱਤਾ ਨਹੀਂ ਨਾ ਕੋਈ।
ਤੇ ਫਿਰ ਮੈਂ ਤਾਂ ਬੋਲਣਾ ਸੀ, ਉਹ ਤਾਂ ਢਾਉਣ ਆ ਗਏ ਸੀ ਘਰੇ, ਤੂੰ ਤੇ ਚੁੱਪ ਕਰਕੇ ਖੜਾ ਰਿਹਾ।
ਚੱਲ ਚਲੇ ਜਾਵਾਂ, ਕੋਈ ਗੱਲ ਨਹੀਂ।
ਕੋਈ ਨਾ, ਆਉਣ ਦੇ ਬਾਬੂ ਜੀ ਨੂੰ, ਤੇਰੀ ਲੈਣੇ ਆ ਖਬਰ ਫੇਰ ਬਾਅਦ ਚ।
ਚਲੇ ਜਾਵਾਂ ਕੋਈ।